ਜਦੋਂ ਦੋ ਮਹਾਨ ਰੂਹਾਨੀ ਸ਼ਖਸੀਅਤਾਂ ਮਿਲਦੀਆਂ ਨੇ ਤਾਂ ਕੀ ਹੁੰਦਾ ਹੈ? ਤੇ ਕੀ ਹੋਵੇ ਜੇ ਉਹ ਮੁਲਾਕਾਤ ਜਿਹੜੀ ਸਦੀਆਂ ਪਹਿਲਾਂ ਹੋਈ ਸੀ, ਅੱਜ ਵੀ ਸਾਡੇ ਸਮਾਜ ਦੀ ਦਿਸ਼ਾ ਨੂੰ ਪ੍ਰਭਾਵਿਤ ਕਰ ਰਹੀ ਹੋਵੇ? ਅੱਜ ਅਸੀਂ ਇੱਕ ਅਜਿਹੇ ਹੀ, ਮਤਲਬ ਬਹੁਤ ਹੀ ਖਾਸ ਇਤਿਹਾਸਿਕ ਮਿਲਾਪ ਦੀ ਗਹਿਰਾਈ ਵਿੱਚ ਉਤਰ ਰਹੇ ਹਾਂ। ਇਹ ਕਹਾਣੀ ਹੈ ਭਗਤੀ ਲਹਿਰ ਦੀਆਂ ਦੋ ਚਮਕਦੀਆਂ ਜੋਤਾਂ ਦੀ, ਗੁਰੂ ਰਵਿਦਾਸ ਜੀ ਅਤੇ ਉਹਨਾਂ ਦੇ ਹੋਣ ਵਾਲੇ ਗੁਰੂ ਸਵਾਮੀ ਰਾਮਾਨੰਦ ਜੀ। ਸਾਡੇ ਕੋਲ ਜਿਹੜੇ ਸਰੋਤ ਨੇ, ਉਹ ਇਸ ਮੁਲਾਕਾਤ ਦੇ ਵੇਰਵੇ ਤਾਂ ਦਿੰਦੇ ਹੀ ਨੇ, ਪਰ ਨਾਲ ਹੀ ਇਸ ਦੇ ਡੂੰਘੇ ਅਰਥਾਂ ਵੱਲ ਵੀ ਇਸ਼ਾਰਾ ਕਰਦੇ ਨੇ। ਸਾਡਾ ਮਕਸਦ ਸਿਰਫ ਇਹ ਜਾਣਨਾ ਨਹੀਂ ਹੈ ਕਿ ਕੀ ਹੋਇਆ, ਸਗੋਂ ਇਹ ਸਮਝਣਾ ਹੈ ਕਿ ਇਸ ਮੁਲਾਕਾਤ ਨੇ ਇੱਕ ਪੂਰੀ ਰੂਹਾਨੀ ਲਹਿਰ ਨੂੰ ਕਿਵੇਂ ਇੱਕ ਤਰ੍ਹਾਂ ਨਾਲ ਨਵਾਂ ਰੂਪ ਦਿੱਤਾ। ਚਲੋ ਫਿਰ ਸ਼ੁਰੂ ਕਰਦੇ ਹਾਂ।
ਹਾਂਜੀ, ਇਸ ਕਹਾਣੀ ਨੂੰ ਸਹੀ ਢੰਗ ਨਾਲ ਸਮਝਣ ਲਈ ਸਾਨੂੰ 15ਵੀਂ ਸਦੀ ਦੇ ਉਸ ਦੌਰ ਵਿੱਚ ਜਾਣਾ ਪੈਣਾ ਹੈ। ਇੱਕ ਪਾਸੇ ਸੀ ਗੁਰੂ ਰਵਿਦਾਸ ਜੀ, ਜਿਨ੍ਹਾਂ ਦਾ ਜਨਮ 1450 ਵਿੱਚ ਹੋਇਆ। ਸਰੋਤ ਉਹਨਾਂ ਨੂੰ ਸਿਰਫ ਇੱਕ ਸੰਤ ਨਹੀਂ, ਸਗੋਂ ਇੱਕ ਮਹਾਨ ਕਵੀ ਤੇ ਇੱਕ ਬਹੁਤ ਦੂਰ ਅੰਦੇਸ਼ੀ ਸਮਾਜ ਸੁਧਾਰਕ ਵਜੋਂ ਦਰਸਾਉਂਦੇ ਨੇ। ਉਹਨਾਂ ਦੀਆਂ ਸਿੱਖਿਆਵਾਂ, ਦੇਖੋ, ਤਿੰਨ ਮਜ਼ਬੂਤ ਥੰਮ੍ਹਾਂ ਤੇ ਖੜੀਆਂ ਸੀ: ਭਗਤੀ, ਮਨੁੱਖਤਾ ਅਤੇ ਸਮਾਨਤਾ।
ਗੱਲ ਆਉਂਦੀ ਹੈ, ਉਹਨਾਂ ਦੇ ਸ਼ਬਦਾਂ ਵਿੱਚ ਲੋਕਾਂ ਦੇ ਦਿਲਾਂ ਨੂੰ ਛੂਹਣ ਦੀ ਸ਼ਕਤੀ ਸੀ। ਇਹ ਕੋਈ ਆਮ ਗੱਲ ਨਹੀਂ ਹੈ, ਹੈ ਨਾ? ਮਤਲਬ ਇਹ ਸਿਰਫ ਗਿਆਨ ਵੰਡਣਾ ਨਹੀਂ ਸੀ, ਇਹ ਤਾਂ ਸਿੱਧਾ ਰੂਹ ਨਾਲ ਜੁੜਨ ਵਾਲੀ ਗੱਲ ਸੀ।
ਬਿਲਕੁਲ। ਇੱਕ ਅਜਿਹਾ ਸੰਚਾਰ ਸੀ ਜਿਹੜਾ ਸਿੱਧਾ ਦਿਲ ਤੇ ਅਸਰ ਕਰਦਾ ਸੀ। ਤੇ ਇਹ ਸ਼ਕਤੀ ਉਸ ਸਮੇਂ ਦੇ ਸਮਾਜਿਕ ਢਾਂਚੇ ਵਿੱਚ ਬਹੁਤ, ਕੀ ਕਹਿੰਦੇ ਨੇ, ਕ੍ਰਾਂਤੀਕਾਰੀ ਸੀ। ਸਾਨੂੰ ਇਹ ਸਮਝਣਾ ਪੈਣਾ ਕਿ 15ਵੀਂ ਸਦੀ ਦਾ ਸਮਾਜ ਬਹੁਤ ਵੰਡਿਆ ਹੋਇਆ ਸੀ, ਜਾਤ-ਪਾਤ ਦੀਆਂ ਦੀਵਾਰਾਂ ਬਹੁਤ ਉੱਚੀਆਂ ਸੀ। ਇੱਕ ਚਮੜੇ ਦਾ ਕੰਮ ਕਰਨ ਵਾਲੇ ਭਾਈਚਾਰੇ, ਜਿਸ ਨੂੰ ਉਸ ਵੇਲੇ ਨੀਵਾਂ ਸਮਝਿਆ ਜਾਂਦਾ ਸੀ, ਵਿੱਚੋਂ ਆਉਣ ਵਾਲੇ ਕਿਸੇ ਸੰਤ ਲਈ ਅਜਿਹਾ ਪ੍ਰਭਾਵ ਪਾਉਣਾ, ਇਹ ਆਪਣੇ ਆਪ ਵਿੱਚ ਇੱਕ ਬਹੁਤ ਵੱਡੀ ਗੱਲ ਸੀ।
ਇਹ ਤਾਂ ਹੋਏ ਗੁਰੂ ਰਵਿਦਾਸ ਜੀ। ਹੁਣ ਦੂਜੇ ਪਾਸੇ ਕੌਣ ਸੀ?
ਦੂਜੇ ਪਾਸੇ ਸੀ ਸਵਾਮੀ ਰਾਮਾਨੰਦ ਜੀ। ਉਹ ਉਸ ਸਮੇਂ ਦੇ ਇੱਕ ਬਹੁਤ ਵੱਡੇ, ਮਤਲਬ ਸਥਾਪਿਤ ਸੰਤ ਅਤੇ ਵਿਦਵਾਨ ਸੀ। ਇੱਕ ਸਤਿਕਾਰਤ ਬ੍ਰਾਹਮਣ ਪਰਿਵਾਰ ਤੋਂ ਹੋਣ ਕਰਕੇ ਉਹਨਾਂ ਕੋਲ ਉਹ ਸਮਾਜਿਕ ਪ੍ਰਵਾਨਗੀ ਸੀ ਜਿਹੜੀ ਬਹੁਤ ਸਾਰੇ ਹੋਰਾਂ ਕੋਲ ਨਹੀਂ ਸੀ। ਉਹਨਾਂ ਨੇ ਭਗਤੀ ਦੇ ਮਾਰਗ ਵਿੱਚ ਪਹਿਲਾਂ ਹੀ ਬਹੁਤ ਵੱਡਾ ਯੋਗਦਾਨ ਪਾਇਆ ਹੋਇਆ ਸੀ। ਸੋ ਸਥਿਤੀ ਇਹ ਹੈ ਕਿ ਇੱਕ ਪਾਸੇ ਇੱਕ ਸਥਾਪਿਤ, ਸਤਿਕਾਰਤ ਰੂਹਾਨੀ ਆਗੂ ਹੈ ਤੇ ਦੂਜੇ ਪਾਸੇ ਇੱਕ ਉਭਰਦੀ ਹੋਈ ਜ਼ਮੀਨੀ ਪੱਧਰ ਦੀ ਰੂਹਾਨੀ ਜੋਤ, ਜਿਹੜੀ ਸਮਾਜਿਕ ਰੁਕਾਵਟਾਂ ਨੂੰ ਤੋੜ ਰਹੀ ਹੈ।
ਇਹ ਤਾਂ ਬਹੁਤ ਹੀ ਦਿਲਚਸਪ ਸਥਿਤੀ ਬਣ ਗਈ। ਪਰ ਮੇਰੇ ਮਨ ਵਿੱਚ ਇੱਕ ਸਵਾਲ ਆ ਰਿਹਾ ਹੈ, ਸ਼ਾਇਦ ਬਹੁਤ ਸਾਰੇ ਸੁਣਨ ਵਾਲਿਆਂ ਦੇ ਮਨ ਵਿੱਚ ਵੀ ਹੋਵੇਗਾ। ਆਮ ਤੌਰ ਤੇ ਇੱਕ ਵਿਦਿਆਰਥੀ ਲੰਮਾ ਸਫ਼ਰ ਤੈਅ ਕਰਕੇ ਗੁਰੂ ਕੋਲ ਜਾਂਦਾ ਹੈ। ਇੱਥੇ ਕੁਝ ਉਲਟਾ ਹੋਇਆ ਲੱਗਦਾ ਹੈ। ਇਹ ਦੋਵੇਂ ਮਹਾਨ ਸ਼ਖਸੀਅਤਾਂ ਆਖਰ ਮਿਲੀਆਂ ਕਿਵੇਂ?
ਤੁਹਾਡਾ ਸਵਾਲ ਬਿਲਕੁਲ ਸਹੀ ਹੈ ਤੇ ਇਸ ਦਾ ਜਵਾਬ ਹੀ ਇਸ ਕਹਾਣੀ ਨੂੰ ਖਾਸ ਬਣਾਉਂਦਾ ਹੈ।
ਇਹ ਕੋਈ ਐਵੇਂ ਇਤਫਾਕੀਆ ਮੁਲਾਕਾਤ ਨਹੀਂ ਸੀ। ਸਰੋਤ ਸਾਫ਼ ਦੱਸਦੇ ਨੇ ਕਿ ਗੁਰੂ ਰਵਿਦਾਸ ਜੀ ਦੀ ਭਗਤੀ ਤੇ ਉਹਨਾਂ ਦੇ ਸਮਾਨਤਾ ਦੇ ਸੰਦੇਸ਼ ਦੀ ਚਰਚਾ ਦੂਰ-ਦੂਰ ਤੱਕ ਫੈਲ ਰਹੀ ਸੀ।
ਮਤਲਬ ਮੂੰਹ ਜ਼ੁਬਾਨੀ ਹੀ।
ਹਾਂਜੀ, ਇਹ ਅੱਜ ਦੇ ਸੋਸ਼ਲ ਮੀਡੀਆ ਦਾ ਦੌਰ ਤਾਂ ਸੀ ਨਹੀਂ। ਉਸ ਸਮੇਂ ਨੇਕਨਾਮੀ ਇੱਕ ਦਿਲ ਤੋਂ ਦੂਜੇ ਦਿਲ ਤੱਕ ਸਫ਼ਰ ਕਰਦੀ ਸੀ। ਤੇ ਜਦੋਂ ਇਹ ਖਬਰ ਸਵਾਮੀ ਰਾਮਾਨੰਦ ਜੀ ਤੱਕ ਪਹੁੰਚੀ, ਉਹਨਾਂ ਨੇ ਖੁਦ ਗੁਰੂ ਰਵਿਦਾਸ ਜੀ ਨੂੰ ਮਿਲਣ ਦਾ ਫੈਸਲਾ ਕੀਤਾ ਤੇ ਉਹ ਖਾਸ ਤੌਰ ਤੇ ਉਹਨਾਂ ਦੇ ਪਿੰਡ ਕਾਸ਼ੀ ਗਏ।
ਇੱਕ ਮਿੰਟ, ਇਸ ਦਾ ਮਤਲਬ ਇੱਕ ਸਤਿਕਾਰਤ ਬ੍ਰਾਹਮਣ ਵਿਦਵਾਨ, ਇੱਕ ਸਥਾਪਿਤ ਗੁਰੂ ਉਸ ਸਮੇਂ ਦੇ ਸਮਾਜਿਕ ਨਿਯਮਾਂ ਨੂੰ ਤੋੜ ਕੇ ਇੱਕ ਨੀਵੀਂ ਕਹੀ ਜਾਣ ਵਾਲੀ ਜ਼ਾਤ ਦੇ ਸੰਤ ਨੂੰ ਮਿਲਣ ਲਈ ਉਸ ਦੇ ਪਿੰਡ ਤੱਕ ਸਫ਼ਰ ਕਰਦਾ ਹੈ। ਇਹ ਤਾਂ ਸਿਰਫ ਇੱਕ ਰੂਹਾਨੀ ਖੋਜ ਨਹੀਂ ਸੀ, ਇਹ ਤਾਂ ਇੱਕ ਬਹੁਤ ਵੱਡਾ ਸਮਾਜਿਕ ਬਿਆਨ ਵੀ ਸੀ।
ਬਿਲਕੁਲ ਸਹੀ ਨੁਕਤੇ ਤੇ ਪਹੁੰਚੇ ਹੋ ਤੁਸੀਂ। ਰਾਮਾਨੰਦ ਜੀ ਦਾ ਇਹ ਸਫ਼ਰ ਹੀ ਆਪਣੇ ਆਪ ਵਿੱਚ ਅੱਧੀ ਕ੍ਰਾਂਤੀ ਸੀ। ਇਹ ਇਸ ਗੱਲ ਦਾ ਐਲਾਨ ਸੀ ਕਿ ਰੂਹਾਨੀਅਤ ਜਾਤ-ਪਾਤ ਦੀਆਂ ਹੱਦਾਂ ਤੋਂ ਕਿਤੇ ਉੱਪਰ ਹੈ। ਉਹ ਇਹ ਦੇਖਣ ਜਾ ਰਹੇ ਸੀ ਕਿ ਜਿਸ ਸੱਚ ਦੀ ਉਹ ਖੁਦ ਗੱਲ ਕਰਦੇ ਨੇ, ਉਹ ਸੱਚ ਕਿਤੇ ਹੋਰ ਵੀ ਪ੍ਰਗਟ ਹੋ ਰਿਹਾ ਜਾਂ ਨਹੀਂ।
ਸਹੀ ਗੱਲ ਹੈ, ਸੱਚੀ ਕਦਰ ਦੀ ਭਾਲ ਸੀ ਇਹ।
ਹਾਂ।
ਇਸ ਨਾਲ ਤਾਂ ਮੁਲਾਕਾਤ ਦੀ ਉਤਸੁਕਤਾ ਹੋਰ ਵੀ ਵੱਧ ਜਾਂਦੀ ਹੈ। ਤਾਂ ਫਿਰ ਕੀ ਹੋਇਆ ਜਦੋਂ ਉਹ ਆਖਿਰਕਾਰ ਮਿਲੇ? ਉਹ ਪਲ ਕਿਹੋ ਜਿਹਾ ਸੀ?
ਸਰੋਤ ਦੱਸਦੇ ਨੇ ਕਿ ਜਦੋਂ ਰਾਮਾਨੰਦ ਜੀ ਪਹੁੰਚੇ, ਉਹਨਾਂ ਨੇ ਗੁਰੂ ਰਵਿਦਾਸ ਜੀ ਨੂੰ ਆਪਣੇ ਕੰਮ ਵਿੱਚ ਲੀਨ ਦੇਖਿਆ। ਉਹਨਾਂ ਵਿਚਕਾਰ ਇੱਕ ਗਹਿਰੀ ਰੂਹਾਨੀ ਗੱਲਬਾਤ ਹੋਈ ਹੋਵੇਗੀ। ਇਸ ਤੋਂ ਬਾਅਦ ਰਾਮਾਨੰਦ ਜੀ ਨੇ ਉਹਨਾਂ ਦੀ ਭਗਤੀ ਅਤੇ ਵਿਚਾਰਾਂ ਦੀ ਖੁੱਲ੍ਹੇ ਦਿਲ ਨਾਲ ਸ਼ਲਾਘਾ ਕੀਤੀ। ਪਰ ਫਿਰ ਜੋ ਹੋਇਆ, ਉਹ ਅਸਾਧਾਰਨ ਸੀ।
ਕੀ ਹੋਇਆ?
ਸ਼ਲਾਘਾ ਤੋਂ ਬਾਅਦ ਸਵਾਮੀ ਰਾਮਾਨੰਦ ਜੀ ਨੇ ਇੱਕ ਇੱਛਾ ਪ੍ਰਗਟ ਕੀਤੀ। ਉਹਨਾਂ ਨੇ ਗੁਰੂ ਰਵਿਦਾਸ ਜੀ ਨੂੰ ਆਪਣਾ ਚੇਲਾ ਬਣਾਉਣ ਦੀ ਪੇਸ਼ਕਸ਼ ਕੀਤੀ।
ਅੱਛਾ।
ਹਾਂ, ਜੇ ਅਸੀਂ ਇਸ ਨੂੰ ਥੋੜਾ ਖੋਲ ਕੇ ਦੇਖੀਏ ਤਾਂ ਇਹ ਹੈਰਾਨ ਕਰਨ ਵਾਲਾ ਪਲ ਹੈ। ਗੁਰੂ ਚੇਲੇ ਕੋਲ ਆ ਕੇ ਕਹਿ ਰਿਹਾ ਹੈ ਕਿ ਮੈਂ ਤੈਨੂੰ ਅਪਣਾਉਣਾ ਚਾਹੁੰਦਾ ਹਾਂ। ਇਹ ਇੱਕ ਤਰ੍ਹਾਂ ਨਾਲ ਰਵਿਦਾਸ ਜੀ ਦੀ ਰੂਹਾਨੀ ਮਹਾਨਤਾ ਤੇ ਇੱਕ ਸਥਾਪਿਤ ਅਥਾਰਟੀ ਵੱਲੋਂ ਮੋਹਰ ਲਗਾਉਣ ਦੇ ਬਰਾਬਰ ਸੀ।
ਇਹ ਤਾਂ ਨਿਮਰਤਾ ਦੀ ਇੱਕ ਬਹੁਤ ਵੱਡੀ ਮਿਸਾਲ ਹੈ, ਪਰ ਕੀ ਇਹ ਸਿਰਫ ਨਿਮਰਤਾ ਸੀ ਜਾਂ ਇਸ ਵਿੱਚ ਕੋਈ ਮਤਲਬ ਡੂੰਘੀ ਰਣਨੀਤਿਕ ਸੋਚ ਵੀ ਸੀ? ਕੀ ਰਾਮਾਨੰਦ ਜੀ ਇਹ ਸਮਝ ਰਹੇ ਸੀ ਕਿ ਭਗਤੀ ਲਹਿਰ ਨੂੰ ਅੱਗੇ ਵਧਾਉਣ ਲਈ ਰਵਿਦਾਸ ਜੀ ਵਰਗੀ ਇੱਕ ਸ਼ਕਤੀਸ਼ਾਲੀ ਪ੍ਰਮਾਣਿਕ ਆਵਾਜ਼ ਦੀ ਲੋੜ ਹੈ?
ਇਹ ਬਹੁਤ ਵਧੀਆ ਵਿਸ਼ਲੇਸ਼ਣ ਹੈ। ਸਹੀ ਗੱਲ ਹੈ। ਇਹ ਸਿਰਫ ਨਿਮਰਤਾ ਨਹੀਂ ਸੀ, ਇਹ ਦੂਰਅੰਦੇਸ਼ੀ ਸੀ। ਰਾਮਾਨੰਦ ਜੀ ਨੇ ਪਹਿਚਾਣ ਲਿਆ ਸੀ ਕਿ ਗੁਰੂ ਰਵਿਦਾਸ ਜੀ ਕੋਲ ਜਿਹੜੀ ਰੂਹਾਨੀ ਪੂੰਜੀ ਹੈ, ਉਹ ਭਵਿੱਖ ਵਿੱਚ ਲਹਿਰ ਨੂੰ ਮਜ਼ਬੂਤ ਕਰੇਗੀ। ਉਹਨਾਂ ਦੀ ਪੇਸ਼ਕਸ਼ ਸਿਰਫ ਇੱਕ ਰਸਮ ਨਹੀਂ ਸੀ, ਇਹ ਉਸ ਸਮੇਂ ਦੇ ਧਾਰਮਿਕ, ਕੀ ਕਹਿੰਦੇ ਨੇ, ਗੇਟਕੀਪਰਾਂ ਨੂੰ ਬਾਈਪਾਸ ਕਰਕੇ ਇੱਕ ਜਨਤਕ ਪ੍ਰਵਾਨਗੀ ਸੀ। ਇਸ ਕੰਮ ਨੇ ਐਲਾਨ ਕਰ ਦਿੱਤਾ ਕਿ ਅਸਲ ਯੋਗਤਾ ਰੂਹਾਨੀ ਗੁਣ ਹੈ, ਜਨਮ ਨਹੀਂ। ਇਹ ਰੂਹਾਨੀ ਸ਼ਕਤੀ ਦੇ ਢਾਂਚੇ ਵਿੱਚ ਇੱਕ ਵੱਡੀ ਤਬਦੀਲੀ ਸੀ।
ਅਤੇ ਗੁਰੂ ਰਵਿਦਾਸ ਜੀ ਦਾ ਕੀ ਜਵਾਬ ਸੀ? ਸਰੋਤ ਕਹਿੰਦੇ ਨੇ ਕਿ ਉਹਨਾਂ ਨੇ ਇਸ ਨੂੰ ਬਹੁਤ ਸਹਿਜਤਾ ਨਾਲ ਸਵੀਕਾਰ ਕਰ ਲਿਆ। ਇਸ ਵਿੱਚ ਕੋਈ ਹਉਮੈ ਜਾਂ ਝਿਜਕ ਨਹੀਂ ਦਿਸਦੀ।
ਹਾਂ, ਕਿਉਂਕਿ ਇਹ ਆਪਸੀ ਸਤਕਾਰ ਤੇ ਆਧਾਰਿਤ ਇੱਕ ਸੰਪੂਰਨ ਮਿਲਾਪ ਸੀ।
ਰਵਿਦਾਸ ਜੀ, ਜਿਹੜੇ ਪਹਿਲਾਂ ਹੀ ਆਪਣੀ ਭਗਤੀ ਵਿੱਚ ਉੱਚੇ ਦਰਜੇ ਤੇ ਸੀ, ਉਹਨਾਂ ਨੇ ਇੱਕ ਤਜਰਬੇਕਾਰ ਮਾਰਗਦਰਸ਼ਕ ਦੀ ਅਗਵਾਈ ਦੀ ਮਹੱਤਤਾ ਨੂੰ ਸਮਝਿਆ।
ਮਤਲਬ ਉਹਨਾਂ ਨੇ ਸਮਝਿਆ ਕਿ ਇੱਕ ਸੰਸਥਾ ਨਾਲ ਜੁੜਨ ਨਾਲ ਉਹਨਾਂ ਦੇ ਸੰਦੇਸ਼ ਨੂੰ ਇੱਕ ਢਾਂਚਾ ਮਿਲੇਗਾ?
ਬਿਲਕੁਲ, ਇੱਕ ਢਾਂਚਾ ਤੇ ਸੁਰੱਖਿਆ ਮਿਲੇਗੀ। ਤੇ ਦੂਜੇ ਪਾਸੇ ਰਾਮਾਨੰਦ ਜੀ ਨੇ ਇੱਕ ਹੋਣਹਾਰ ਰੂਹ ਨੂੰ ਹੋਰ ਨਿਖਾਰਨ ਦੀ ਜ਼ਿੰਮੇਵਾਰੀ ਨੂੰ ਪਛਾਣਿਆ। ਇਹ ਦੋ ਨਦੀਆਂ ਦੇ ਮਿਲਣ ਵਰਗਾ ਸੀ, ਜਿਸ ਨਾਲ ਇੱਕ ਵੱਡਾ ਦਰਿਆ ਬਣਨਾ ਤੈਅ ਸੀ।
ਠੀਕ ਹੈ, ਤਾਂ ਇਹ ਮੁਲਾਕਾਤ ਹੋ ਗਈ, ਗੁਰੂ ਚੇਲੇ ਦਾ ਰਿਸ਼ਤਾ ਬਣ ਗਿਆ। ਪਰ ਇਸ ਦਾ ਅਸਲ ਪ੍ਰਭਾਵ ਕੀ ਹੋਇਆ? ਸਰੋਤ ਇੱਕ ਬਹੁਤ ਹੀ ਮਹੱਤਵਪੂਰਨ ਵਾਕ ਵਰਤਦੇ ਨੇ, ਇਸ ਮਿਲਣ ਦੇ ਬਾਅਦ ਗੁਰੂ ਰਵਿਦਾਸ ਜੀ ਨੇ ਆਪਣੇ ਭਗਤੀ ਦੇ ਰਸਤੇ ਤੇ ਵੱਡਾ ਉਦੇਸ਼ ਦਿੱਤਾ। ਇਹ ਵੱਡਾ ਉਦੇਸ਼ ਕੀ ਸੀ? ਉਹ ਤਾਂ ਪਹਿਲਾਂ ਹੀ ਭਗਤੀ ਕਰ ਰਹੇ ਸੀ, ਕੀ ਬਦਲ ਗਿਆ?
ਇਹ ਇਸ ਕਹਾਣੀ ਦਾ ਸਭ ਤੋਂ ਅਹਿਮ ਹਿੱਸਾ ਹੈ। ਵੱਡਾ ਉਦੇਸ਼ ਦਾ ਮਤਲਬ ਹੈ ਕਿ ਉਹਨਾਂ ਦੀ ਨਿੱਜੀ ਭਗਤੀ ਹੁਣ ਇੱਕ ਵਿਸ਼ਾਲ, ਸੰਗਠਿਤ ਸਮਾਜਿਕ ਤੇ ਰੂਹਾਨੀ ਲਹਿਰ ਦਾ ਹਿੱਸਾ ਬਣ ਗਈ ਸੀ। ਪਹਿਲਾਂ ਉਹ ਇੱਕ ਇਕੱਲੀ ਆਵਾਜ਼ ਸੀ, ਹੁਣ ਉਹ ਇੱਕ ਵੱਡੇ ਆਰਕੈਸਟਰਾ ਦਾ ਹਿੱਸਾ ਸੀ। ਰਾਮਾਨੰਦ ਜੀ ਵਰਗੇ ਪ੍ਰਸਿੱਧ ਗੁਰੂ ਦੀ ਛਤਰ ਛਾਇਆ ਮਿਲਣ ਨਾਲ ਉਹਨਾਂ ਦੇ ਸੰਦੇਸ਼ ਨੂੰ ਇੱਕ ਅਜਿਹਾ ਮੰਚ ਤੇ ਸਤਿਕਾਰ ਮਿਲਿਆ ਜੋ ਸ਼ਾਇਦ ਇਕੱਲੇ ਹਾਸਲ ਕਰਨਾ ਬਹੁਤ ਮੁਸ਼ਕਿਲ ਹੁੰਦਾ।
ਮਤਲਬ ਉਹਨਾਂ ਦੀ ਆਵਾਜ਼ ਹੁਣ ਸਿਰਫ ਕਾਸ਼ੀ ਤੱਕ ਸੀਮਿਤ ਨਹੀਂ ਰਹੀ?
ਹਾਂ, ਸਗੋਂ ਪੂਰੇ ਉੱਤਰੀ ਭਾਰਤ ਵਿੱਚ ਗੂੰਜਣ ਲੱਗੀ।
ਤਾਂ ਕੀ ਅਸੀਂ ਇਹ ਕਹਿ ਸਕਦੇ ਹਾਂ ਕਿ ਇਹ ਇੱਕ ਤਰ੍ਹਾਂ ਦੀ ਰੂਹਾਨੀ ਸੁਰੱਖਿਆ ਵੀ ਸੀ? ਉਸ ਸਮੇਂ ਦੇ ਕੱਟੜ ਸਮਾਜ ਵਿੱਚ ਕੀ ਰਾਮਾਨੰਦ ਜੀ ਦਾ ਸਾਥ ਮਿਲਣ ਨਾਲ ਗੁਰੂ ਰਵਿਦਾਸ ਜੀ ਨੂੰ ਆਪਣੇ ਕ੍ਰਾਂਤੀਕਾਰੀ ਵਿਚਾਰਾਂ ਨੂੰ ਹੋਰ ਦਲੇਰੀ ਨਾਲ ਪੇਸ਼ ਕਰਨ ਦੀ ਆਜ਼ਾਦੀ ਮਿਲੀ?
ਬਿਲਕੁਲ, ਇਹ ਇੱਕ ਬਹੁਤ ਵੱਡੀ ਸੁਰੱਖਿਆ ਸੀ। ਜਦੋਂ ਕੋਈ ਉਹਨਾਂ ਦੇ ਵਿਚਾਰਾਂ ਤੇ ਹਮਲਾ ਕਰਦਾ, ਤਾਂ ਉਹ ਸਿਰਫ ਰਵਿਦਾਸ ਜੀ ਤੇ ਹਮਲਾ ਨਹੀਂ ਕਰ ਰਿਹਾ ਸੀ,
ਸਗੋਂ ਉਹ ਸਵਾਮੀ ਰਾਮਾਨੰਦ ਜੀ ਦੀ ਪੂਰੀ ਪਰੰਪਰਾ ਨੂੰ ਚੁਣੌਤੀ ਦੇ ਰਿਹਾ ਸੀ।
ਸਹੀ ਗੱਲ ਹੈ। ਇਸ ਨਾਲ ਗੁਰੂ ਰਵਿਦਾਸ ਜੀ ਨੂੰ ਇੱਕ ਅਜਿਹਾ ਬਲ ਮਿਲਿਆ ਜਿਸ ਨਾਲ ਉਹ ਸਮਾਜਿਕ ਬਰਾਬਰੀ, ਮਨੁੱਖਤਾ ਤੇ ਭਗਤੀ ਦੇ ਸੰਦੇਸ਼ ਨੂੰ ਬਿਨਾਂ ਕਿਸੇ ਡਰ ਦੇ ਫੈਲਾ ਸਕੇ।
ਇਹ ਸਿਰਫ ਇੱਕ ਨਿੱਜੀ ਯਾਤਰਾ ਨਹੀਂ ਰਹੀ, ਇਹ ਇੱਕ ਸਮੂਹਿਕ ਸਮਾਜਿਕ ਸੁਧਾਰ ਦੀ ਲਹਿਰ ਬਣ ਗਈ।
ਅਤੇ ਸਰੋਤ ਇਸ ਗੱਲ ਤੇ ਜ਼ੋਰ ਦਿੰਦੇ ਨੇ ਕਿ ਉਹਨਾਂ ਦੇ ਸਾਂਝੇ ਪ੍ਰਭਾਵ ਨੇ ਲੋਕਾਂ ਨੂੰ ਆਪਣੇ ਜੀਵਨ ਵਿੱਚ ਸੁਧਾਰ ਕਰਨ ਲਈ ਪ੍ਰੇਰਿਤ ਕੀਤਾ।
ਇਸ ਦਾ ਮਤਲਬ ਤਾਂ ਇਹ ਹੋਇਆ ਕਿ ਇਹ ਸਿਰਫ ਅਗਲੇ ਜਨਮ ਨੂੰ ਸੁਧਾਰਨ ਦੀ ਗੱਲ ਨਹੀਂ ਸੀ, ਸਗੋਂ ਇਸੇ ਜੀਵਨ ਨੂੰ ਬਿਹਤਰ ਬਣਾਉਣ ਦੀ ਗੱਲ ਸੀ।
ਨਹੀਂ, ਹਾਂ, ਇਹੀ ਤਾਂ ਭਗਤੀ ਲਹਿਰ ਦੀ ਖੂਬਸੂਰਤੀ ਸੀ। ਇਸ ਨੇ ਧਰਮ ਨੂੰ ਗੁੰਝਲਦਾਰ ਰਸਮਾਂ ਤੋਂ ਕੱਢ ਕੇ ਆਮ ਆਦਮੀ ਦੀ ਜ਼ਿੰਦਗੀ ਦਾ ਹਿੱਸਾ ਬਣਾਇਆ। ਉਹਨਾਂ ਦਾ ਸੰਦੇਸ਼ ਸੀ ਕਿ ਤੁਸੀਂ ਇਸੇ ਜੀਵਨ ਵਿੱਚ ਆਪਣੇ ਕੰਮ ਕਰਦੇ ਹੋਏ ਬਰਾਬਰੀ ਤੇ ਪਿਆਰ ਨਾਲ ਰਹਿ ਕੇ ਰੱਬ ਨੂੰ ਪਾ ਸਕਦੇ ਹੋ। ਇਹ ਨਿੱਜੀ ਮੁਕਤੀ ਤੋਂ ਸਮਾਜਿਕ ਤਬਦੀਲੀ ਵੱਲ ਇੱਕ ਬਹੁਤ ਵੱਡਾ ਕਦਮ ਸੀ ਤੇ ਇਸ ਗੁਰੂ ਚੇਲੇ ਦੀ ਜੋੜੀ ਨੇ ਇਸ ਕਦਮ ਨੂੰ ਹੋਰ ਮਜ਼ਬੂਤ ਕੀਤਾ।
ਇਸ ਮੁਲਾਕਾਤ ਤੇ ਸਾਂਝੇਦਾਰੀ ਦਾ ਪੂਰੀ ਭਗਤੀ ਲਹਿਰ ਤੇ ਕੀ ਅਸਰ ਪਿਆ? ਕੀ ਇਸਨੇ ਦੂਜਿਆਂ ਲਈ ਕੋਈ ਨਵਾਂ ਰਾਹ ਖੋਲ੍ਹਿਆ?
ਯਕੀਨਨ, ਇਸ ਮਿਲਾਪ ਨੇ ਇੱਕ ਮਿਸਾਲ ਕਾਇਮ ਕੀਤੀ। ਇਸ ਨੇ ਇੱਕ ਨਵਾਂ ਮਾਡਲ ਪੇਸ਼ ਕੀਤਾ
ਕਿ ਗੁਰੂ ਚੇਲੇ ਦਾ ਰਿਸ਼ਤਾ ਜਨਮ ਤੇ ਨਹੀਂ, ਗੁਣਾਂ ਤੇ ਆਧਾਰਿਤ ਹੋਣਾ ਚਾਹੀਦਾ ਹੈ।
ਬਿਲਕੁਲ। ਇਸ ਨੇ ਦੂਜੇ ਸੰਤਾਂ ਤੇ ਚਿੰਤਕਾਂ ਨੂੰ ਵੀ ਹੌਸਲਾ ਦਿੱਤਾ ਕਿ ਉਹ ਸਮਾਜਿਕ ਰੁਤਬੇ ਤੋਂ ਉੱਪਰ ਉੱਠ ਕੇ ਸੱਚੀ ਰੂਹਾਨੀ ਪ੍ਰਤਿਭਾ ਨੂੰ ਪਛਾਣਨ ਤੇ ਉਸ ਨੂੰ ਅੱਗੇ ਵਧਾਉਣ।
ਕਬੀਰ ਜੀ, ਜਿਹੜੇ ਰਾਮਾਨੰਦ ਜੀ ਦੇ ਇੱਕ ਹੋਰ ਪ੍ਰਸਿੱਧ ਚੇਲੇ ਸੀ, ਇਸੇ ਪਰੰਪਰਾ ਦੀ ਇੱਕ ਹੋਰ ਵੱਡੀ ਮਿਸਾਲ ਨੇ। ਇਸ ਇੱਕੋ ਮੁਲਾਕਾਤ ਨੇ ਅਸਲ ਵਿੱਚ ਭਗਤੀ ਲਹਿਰ ਦੇ ਚਰਿੱਤਰ ਨੂੰ ਹੋਰ ਸਮਾਵੇਸ਼ੀ ਅਤੇ ਲੋਕਪੱਖੀ ਬਣਾਉਣ ਵਿੱਚ ਬਹੁਤ ਮਦਦ ਕੀਤੀ।
ਇਹ ਸਭ ਬਹੁਤ ਪ੍ਰਭਾਵਸ਼ਾਲੀ ਹੈ, ਪਰ ਇਹ ਸਭ 500 ਸਾਲ ਤੋਂ ਵੀ ਵੱਧ ਪੁਰਾਣੀ ਗੱਲ ਹੈ। ਅੱਜ ਦੇ ਆਧੁਨਿਕ ਤਕਨੀਕੀ ਯੁੱਗ ਵਿੱਚ ਇਸ ਕਹਾਣੀ ਦੀ ਕੀ ਪ੍ਰਸੰਗਿਕਤਾ ਹੈ? ਇਹ ਸਾਡੇ ਲਈ ਕਿਉਂ ਮਾਇਨੇ ਰੱਖਦੀ ਹੈ?
ਇਹ ਸਵਾਲ ਬਹੁਤ ਜ਼ਰੂਰੀ ਹੈ। ਦੇਖੋ, ਸਮਾਂ ਬਦਲ ਜਾਂਦਾ ਹੈ, ਤਕਨੀਕ ਬਦਲ ਜਾਂਦੀ ਹੈ, ਪਰ ਮਨੁੱਖੀ ਸਮਾਜ ਦੀਆਂ ਜਿਹੜੀਆਂ ਬੁਨਿਆਦੀ ਚੁਣੌਤੀਆਂ ਨੇ, ਉਹ ਉਹੀ ਰਹਿੰਦੀਆਂ ਨੇ। ਸਰੋਤ ਇਸ ਸਿੱਟੇ ਤੇ ਪਹੁੰਚਦਾ ਹੈ ਕਿ ਗੁਰੂ ਰਵਿਦਾਸ ਜੀ ਦੀ ਭਗਤੀ ਤੇ ਸਿੱਖਿਆਵਾਂ ਅੱਜ ਵੀ ਲੋਕਾਂ ਨੂੰ ਪ੍ਰੇਰਿਤ ਕਰ ਰਹੀਆਂ ਨੇ।
ਕਿਉਂ?
ਕਿਉਂ? ਕਿਉਂਕਿ ਉਹਨਾਂ ਦੇ ਸੰਦੇਸ਼ ਦੇ ਜਿਹੜੇ ਤਿੰਨ ਥੰਮ੍ਹ ਨੇ, ਭਗਤੀ, ਮਨੁੱਖਤਾ ਅਤੇ ਸਮਾਨਤਾ, ਇਹ ਸਦੀਵੀ ਨੇ। ਇਹ ਕਿਸੇ ਖਾਸ ਸਮੇਂ ਜਾਂ ਥਾਂ ਨਾਲ ਬੱਝੇ ਹੋਏ ਨਹੀਂ ਹਨ।
ਸਹੀ ਗੱਲ ਹੈ। ਜਦੋਂ ਅਸੀਂ ਅੱਜ ਵੀ ਸਮਾਜ ਵਿੱਚ ਜਾਤ, ਧਰਮ ਤੇ ਆਰਥਿਕ ਪੱਧਰ ਤੇ ਇੰਨੀਆਂ ਵੰਡੀਆਂ ਦੇਖਦੇ ਹਾਂ, ਤਾਂ ਗੁਰੂ ਰਵਿਦਾਸ ਜੀ ਤੇ ਸਵਾਮੀ ਰਾਮਾਨੰਦ ਜੀ ਦਾ ਇਹ ਮਿਲਾਪ ਇੱਕ ਬਹੁਤ ਸ਼ਕਤੀਸ਼ਾਲੀ ਪ੍ਰਤੀਕ ਬਣ ਜਾਂਦਾ ਹੈ। ਇਹ ਸਾਨੂੰ ਯਾਦ ਦਿਲਾਉਂਦਾ ਹੈ ਕਿ ਸੱਚੀ ਰੂਹਾਨੀਅਤ ਲੋਕਾਂ ਨੂੰ ਜੋੜਨ ਲਈ ਹੁੰਦੀ ਹੈ, ਤੋੜਨ ਲਈ ਨਹੀਂ।
ਹਾਂਜੀ, ਤੇ ਇਹ ਸਾਨੂੰ ਅਗਵਾਈ ਬਾਰੇ ਵੀ ਇੱਕ ਬਹੁਤ ਵੱਡਾ ਸਬਕ ਸਿਖਾਉਂਦਾ ਹੈ। ਇੱਕ ਸੱਚਾ ਆਗੂ, ਇੱਕ ਸੱਚਾ ਮਾਰਗਦਰਸ਼ਕ ਉਹ ਹੁੰਦਾ ਹੈ ਜਿਹੜਾ ਨਵੀਂ ਪ੍ਰਤਿਭਾ ਨੂੰ ਪਹਿਚਾਣਦਾ ਹੈ, ਉਸ ਨੂੰ ਉਤਸ਼ਾਹਿਤ ਕਰਦਾ ਹੈ ਤੇ ਉਸ ਨੂੰ ਅੱਗੇ ਵਧਣ ਲਈ ਮੰਚ ਦਿੰਦਾ ਹੈ।
ਨਾ ਕਿ ਉਸ ਨੂੰ ਦਬਾਉਣ ਦੀ ਕੋਸ਼ਿਸ਼ ਕਰਦਾ ਹੈ।
ਬਿਲਕੁਲ। ਰਾਮਾਨੰਦ ਜੀ ਨੇ ਰਵਿਦਾਸ ਜੀ ਨੂੰ ਆਪਣੇ ਬਰਾਬਰ ਲਿਆਉਣ ਦੀ ਕੋਸ਼ਿਸ਼ ਕੀਤੀ। ਇਹ ਅਗਵਾਈ ਦਾ ਇੱਕ ਅਜਿਹਾ ਮਾਡਲ ਹੈ ਜਿਹੜਾ ਅੱਜ ਕਾਰਪੋਰੇਟ ਜਗਤ ਤੋਂ ਲੈ ਕੇ ਰਾਜਨੀਤੀ ਤੱਕ ਹਰ ਖੇਤਰ ਵਿੱਚ ਲਾਗੂ ਹੁੰਦਾ ਹੈ।
ਤਾਂ ਅੱਜ ਅਸੀਂ ਗੁਰੂ ਰਵਿਦਾਸ ਜੀ ਅਤੇ ਸਵਾਮੀ ਰਾਮਾਨੰਦ ਜੀ ਵਿਚਕਾਰ ਹੋਈ ਉਸ ਇਤਿਹਾਸਕ ਮੁਲਾਕਾਤ ਦੀ ਕਹਾਣੀ ਦੀਆਂ ਪਰਤਾਂ ਨੂੰ ਖੋਲ੍ਹਿਆ ਹੈ। ਅਸੀਂ ਦੇਖਿਆ ਕਿ ਕਿਵੇਂ ਇੱਕ ਸਥਾਪਿਤ ਗੁਰੂ ਨੇ ਸਮਾਜਿਕ ਨਿਯਮਾਂ ਨੂੰ ਤੋੜ ਕੇ ਇੱਕ ਨੌਜਵਾਨ ਭਗਤ ਵਿੱਚ ਮੌਜੂਦ ਰੱਬੀ ਗੁਣ ਨੂੰ ਪਹਿਚਾਣਿਆ ਤੇ ਇਸ ਪਹਿਚਾਣ ਨੇ ਇੱਕ ਅਜਿਹੇ ਸ਼ਕਤੀਸ਼ਾਲੀ ਗੁਰੂ ਚੇਲੇ ਦੇ ਰਿਸ਼ਤੇ ਨੂੰ ਜਨਮ ਦਿੱਤਾ, ਜਿਸ ਨੇ ਇਤਿਹਾਸ ਤੇ ਆਪਣੀ ਛਾਪ ਛੱਡੀ।
ਹਾਂਜੀ, ਤੇ ਅਸੀਂ ਇਹ ਵੀ ਚਰਚਾ ਕੀਤੀ ਹੈ ਕਿ ਇਹ ਮਿਲਾਪ ਸਿਰਫ ਇੱਕ ਨਿੱਜੀ ਘਟਨਾ ਨਹੀਂ ਸੀ, ਇਹ ਇੱਕ ਉਤਪ੍ਰੇਰਕ ਸੀ, ਇੱਕ ਅਜਿਹੀ ਚੰਗਿਆੜੀ ਜਿਸ ਨੇ ਭਗਤੀ, ਮਨੁੱਖਤਾ ਤੇ ਸਮਾਨਤਾ ਦੇ ਸੰਦੇਸ਼ ਨੂੰ ਇੱਕ ਵੱਡੀ ਲਹਿਰ ਵਿੱਚ ਬਦਲ ਦਿੱਤਾ। ਇੱਕ ਅਜਿਹਾ ਸੰਦੇਸ਼ ਜਿਸ ਦੀ ਗੂੰਜ ਅੱਜ ਵੀ ਸਾਨੂੰ ਨਿੱਜੀ ਅਤੇ ਸਮਾਜਿਕ ਸੁਧਾਰ ਲਈ ਨਿਰੰਤਰ ਪ੍ਰੇਰਨਾ ਦਿੰਦੀ ਹੈ।
ਅਤੇ ਜਿਵੇਂ ਅਸੀਂ ਇਸ ਗੱਲਬਾਤ ਨੂੰ ਸਮਾਪਤ ਕਰ ਰਹੇ ਹਾਂ, ਇੱਥੇ ਸੋਚਣ ਲਈ ਇੱਕ ਅੰਤਿਮ ਵਿਚਾਰ ਹੈ ਜਿਹੜਾ ਸਿੱਧਾ ਸਾਡੇ ਸਰੋਤਾਂ ਦੇ ਵਿਸ਼ਲੇਸ਼ਣ ਤੇ ਆਧਾਰਿਤ ਹੈ। ਸਰੋਤ ਇਸ ਗੱਲ ਨੂੰ ਬਹੁਤ ਸਾਫ਼-ਸਾਫ਼ ਉਜਾਗਰ ਕਰਦਾ ਹੈ ਕਿ ਰਾਮਾਨੰਦ ਜੀ ਨੇ ਰਵਿਦਾਸ ਜੀ ਨੂੰ ਚੇਲਾ ਬਣਾਉਣ ਦੀ ਪੇਸ਼ਕਸ਼ ਕਰਨ ਤੋਂ ਪਹਿਲਾਂ ਉਹਨਾਂ ਦੀ ਮੌਜੂਦਾ ਭਗਤੀ ਤੇ ਗੁਣਾਂ ਨੂੰ ਦੇਖਿਆ ਤੇ ਸਰਾਹਿਆ। ਉਹਨਾਂ ਨੇ ਪਹਿਲਾਂ ਤੋਂ ਮੌਜੂਦ ਪ੍ਰਤਿਭਾ ਨੂੰ ਮਾਨਤਾ ਦਿੱਤੀ। ਇਹ ਸਾਨੂੰ ਇੱਕ ਸਵਾਲ ਨਾਲ ਛੱਡ ਜਾਂਦਾ ਹੈ, ਅਸੀਂ ਆਪਣੇ ਜੀਵਨ ਵਿੱਚ, ਆਪਣੇ ਕੰਮਕਾਜ ਵਿੱਚ ਕਿੰਨੀ ਵਾਰ ਦੂਜਿਆਂ ਵਿੱਚ ਕੁਦਰਤੀ ਯੋਗਤਾ ਤੇ ਅੰਦਰੂਨੀ ਸੰਭਾਵਨਾ ਨੂੰ ਪਛਾਣਨ ਦੀ ਬਜਾਏ ਸਿਰਫ ਸਥਾਪਿਤ ਪ੍ਰਮਾਣ ਪੱਤਰਾਂ, ਡਿਗਰੀਆਂ ਜਾਂ ਰੁਤਬਿਆਂ ਦੀ ਭਾਲ ਕਰਦੇ ਹਾਂ?
ਅਤੇ ਜੇ ਅਸੀਂ ਰਾਮਾਨੰਦ ਜੀ ਵਾਂਗ ਕਾਗਜ਼ਾਂ ਤੋਂ ਪਰੇ ਦੇਖ ਕੇ ਅਸਲ ਗੁਣ ਅਤੇ ਸੱਚੀ ਸ਼ਰਧਾ ਤੇ ਜ਼ਿਆਦਾ ਧਿਆਨ ਕੇਂਦਰਿਤ ਕਰੀਏ, ਤਾਂ ਸਾਡੇ ਆਲੇ-ਦੁਆਲੇ ਕੀ ਬਦਲ ਸਕਦਾ ਹੈ?